ਸਿਰਸਾ ਰਾਣੀਆ ਐਲਾਹਾਬਾਦ।
ਸਿਰਸਾ ਰਾਣੀਆ ਐਲਾਹਾਬਾਦ ਵਿੱਚ ਵੋਟਾਂ ਪੈ ਰਹੀਆਂ ਨੇ। ਵੋਟਾਂ ਪੈਣ ਤੋਂ ਪਹਿਲੋਂ ਤੁਸੀਂ ਆਹ ਵੀਡੀਓ ਵੇਖ ਲਓ, ਕੀ ਕਹਿ ਰਹੇ ਨੇ ਸੰਧੂ ਸਾਹਿਬ। ਤੇ ਬਹੁਤ ਹੀ ਸੱਚੀਆਂ ਗੱਲਾਂ ਹੈ, ਕਈਆਂ ਨੂੰ ਕੌੜੀਆਂ ਲੱਗਣਗੀਆਂ, ਪਰ ਇੰਨੇ ਗਿਰਗਟ ਰੰਗ ਨਹੀਂ ਬਦਲਦੇ ਜਿੰਨੇ ਰਾਜਨੇਤਾ ਬਦਲਦੇ ਨੇ। ਜੋ ਸਰਸੇ, ਰਾਣੀਆਂ ਤੇ ਐਲਨਾਬਾਦ ਵਿੱਚ ਹੋ ਰਿਹਾ ਹੈ, ਤੁਸੀਂ ਆਪ ਹੀ ਸੁਣੋ ਵੀਰ ਦੀ ਜ਼ਬਾਨੀ।
ਉਹ ਅਸੀਂ ਹਰਿਆਣੇ ਵਾਲੇ ਆਂ, ਅਸੀਂ ਤਾਂ ਛੇਤੀ ਕੀਤੇ ਆ, ਮੱਝ ਗਾਂ ਨਹੀਂ ਫੁਰਨ ਦਿੱਤੀ। ਜੇ ਉਹ ਵੀ ਨਾ ਨਾ ਟਿਕੇ ਤੇ ਪਹਿਲਾਂ ਤਾਂ ਇਨਫੈਕਸ਼ਨ ਦੀ ਦਵਾਈ ਰਖਾਈ ਦੀ ਆ ਤੇ ਫਿਰ ਉਹਨੂੰ ਛੱਡੀ ਦਾ ਦੋ ਵਾਰੀ ਖਾਲੀ, ਫਿਰ ਟੀਕਾ ਧਰਾਈ ਦਾ, ਫਿਰ ਨਹੀਂ ਫੁਰਦੀ। ਇਹੀ ਹਾਲ ਤੁਹਾਡੇ ਨਾਲ ਕਰਨਾ ਅਸੀਂ। ਪਰਸੋਂ ਬਿਆਨ ਦਿੱਤਾ ਕਾਂਡੇ ਨੇ ਵੀ ਅਸੀਂ ਇਨੈਲੋ ਤੇ ਬਸਪਾ ਦੇ ਗਠਬੰਧਨ ਨਾਲ ਸਰਕਾਰ ਬਣਾਉਣ ਜਾ ਰਹੇ ਹਾਂ ਬੀਜੇਪੀ ਨਾਲ ਰਲ ਕੇ। ਜਦੋਂ ਇਨੈਲੋ ਦਾ ਵਿਰੋਧ ਹੋਇਆ ਐਲਨਾਬਾਦ ਦੇ ਵਿੱਚ, ਅਭੈ ਸਿੰਘ ਨੂੰ ਆਖਿਆ ਵੀ ਤੂੰ ਤੇ ਕਿਸਾਨ ਹਿਤੈਸ਼ੀ ਆ ਤੇ ਬਣਾ ਰਿਹਾ ਤੁਸੀਂ ਬੀਜੇਪੀ ਨਾਲ ਰਲ ਕੇ ਸਰਕਾਰ, ਉਹਦਾ ਵਿਰੋਧ ਹੋਇਆ ਤੇ ਅੱਜ ਕਾਂਡਾ ਸਾਹਿਬ ਨੇ ਬਿਆਨ ਬਦਲਤਾ। ਕਾਂਡਾ ਸਾਹਿਬ ਨੇ ਆਖਿਆ ਵੀ ਨਹੀਂ, ਸਾਡਾ ਹਲੋਪਾ ਦਾ ਤੇ ਬਸਪਾ ਦਾ ਤੇ ਇਨੈਲੋ ਦਾ ਗਠਬੰਧਨ ਹੈ, ਬੀਜੇਪੀ ਨਾਲ ਸਾਡਾ ਕੋਈ ਸਮਝੌਤਾ ਨਹੀਂ। ਉਹ ਤੁਸੀਂ ਸਾਨੂੰ ਪਾਗਲ ਸਮਝਦੇ ਜੇ? ਕੱਲ੍ਹ ਤੇ ਬੀਜੇਪੀ ਵਾਲੇ ਤੁਹਾਡੇ ਸਮਰਥਨ ਦੇ ਵਿੱਚ ਆਪਦੀ ਟਿਕਟ ਚੁੱਕਣ ਡਏ ਨੇ, ਸੀਟ ਖਾਲੀ ਕਰਨ ਡਏ ਨੇ, ਤੇ ਤੁਸੀਂ ਕਹਿੰਦੇ ਸਾਡਾ ਕਿਸੇ ਨਾਲ ਕੋਈ ਸਮਰਥਨ ਨਹੀਂਗਾ। ਦਵਾਈ ਇਹੋ ਜਿਹੀ ਦਿਆਂਗੇ, ਜ਼ਿੰਦਗੀ ਭਰ ਨਹੀਂ ਫਿਰੋਗੇ। ਇੰਨੀ ਛੇਤੀ ਤਾਂ ਬੀਬੀਆਂ ਰੋਟੀ ਦਾ ਪਾਸਾ ਨਹੀਂ ਬਦਲਦੀਆਂ, ਜਿੰਨੀ ਛੇਤੀ ਤੁਸੀਂ ਬਿਆਨ ਬਦਲੀ ਜਾਂਦੇ ਜੇ। ਇਹ ਸਪਸ਼ਟ ਦਿਖੀ ਜਾਂਦਾ ਤੁਹਾਡਾ ਕਿ ਤੁਹਾਡੀ ਹਾਰ ਯਕੀਨੀ ਹੈ। ਔਰ ਹਰਿਆਣੇ ਵਾਲਿਓ, ਯਾਦ ਰੱਖਿਓ, ਤੁਹਾਨੂੰ ਕਿੱਦਾਂ ਡਾਂਗਾਂ ਮਾਰੀਆਂ ਇਹਨਾਂ, ਕਿੱਦਾਂ ਤੁਹਾਨੂੰ ਇਹਨਾਂ ਨੇ 5 ਸਾਲ ਬੁਰਾ ਹਾਲ ਕੀਤਾ ਤੁਹਾਡਾ। ਕੀ ਕਿਸਾਨ, ਕੀ ਮਜ਼ਦੂਰ, ਇਹਨਾਂ ਛੱਡਿਆ ਕਿਹਦੇ ਪੱਲੇ ਆ ਕੁਛ? ਇਹ ਸਾਰੇ ਇੱਕੋ ਥਾਲੀ ਦੇ ਚੱਟੇ ਬੱਟੇ ਨੇ। ਇਨੈਲੋ ਹੋਈ, ਬਸਪਾ ਹੋਈ, ਹਲੋਪਾ ਹੋਈ, ਇਹ ਸਭ ਬੀਜੇਪੀ ਦੀ ਟੂ ਪਾਰਟੀ ਜੇ।
ਵੋਟ ਪਾਉਣ ਤੋਂ ਪਹਿਲਾਂ ਇੱਕ ਵਾਰੀ ਜ਼ਰੂਰ ਵਿਚਾਰ ਕਰਿਓ, ਕੌਣ ਸਾਡੇ ਕਿਸਾਨਾਂ ਦੇ ਨਾਲ ਏ ਤੇ ਕੌਣ ਸਾਡਾ ਹਿਤੈਸ਼ੀ ਏ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। Thank you, ਧੰਨਵਾਦ।